ਮੋਦੀ ਜੀ ਜਾਂ ਅਮਨ ਸ਼ਾਂਤੀ ਮੇਰੇ ਵਰਗਾ ਜਦੋਂ ਰੌਲਾ ਪਾਉਂਦਾ ਹੈ ਹਮੇਸ਼ਾ ਵੀ ਇਹਨਾਂ ਨੂੰ ਆਵਾਜ਼ ਨਹੀਂ ਚੱਕਣ ਦੇਣੀ, ਜਿਹੜੇ ਸਾਡੇ ਬੱਚਿਆਂ ਨੂੰ ਕਦੇ ਬੰਬ ਬਲਾਸਟ ਕਰ ਸਕਦੇ ਆ, ਸਾਡੇ ਟ੍ਰੇਨਾਂ 'ਚੋਂ ਲਾਹ ਕੇ ਮਾਰ ਸਕਦੇ ਆ, ਥੀਏਟਰਾਂ 'ਚ ਬੰਬ ਲਾ ਸਕਦੇ ਆ, ਉਹ ਅੰਮ੍ਰਿਤਪਾਲ ਵਰਗਾ ਅੱਜ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ। ਤੇ ਪੰਜਾਬ 'ਚ ਦੇਖਣਾ ਪਊਗਾ ਇਸ ਵਾਰ ਵੀ ਪੰਜਾਬ ਅਮਨ ਸ਼ਾਂਤੀ ਲਿਆਉਣ ਵਾਲੇ ਬੇਅੰਤ ਸਿੰਘ ਜਾਂ ਮੋਦੀ ਜੀ ਨਾਲ ਖੜਦੇ ਆ ਜਾਂ ਪੰਜਾਬ ਦੇ ਲੋਕ ਅੰਮ੍ਰਿਤਪਾਲ ਨਾਲ ਖੜਦੇ ਆ। ਉੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਇਹ ਪਤਾ ਕਰ ਲਿਓ, ਜਿੰਨੀਆਂ ਏਜੰਸੀਆਂ, ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ, ਅੰਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਫਿਰ ਪੰਜਾਬ 'ਚ ਰਹਿਣ ਦੀ ਲੋੜ ਨਹੀਂ ਆਪਾਂ, ਫਿਰ ਪੰਜਾਬ ਛੱਡਣਾ ਪਊਗਾ। ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਉਹ ਤਾਂ ਦੁਬਾਰਾ ਲੈ ਆਇਆ ਸੀ ਜੇ ਮੋਦੀ ਸਾਹਿਬ, ਯੋਗੀ ਸਾਹਿਬ, ਅਮਿਤ ਸ਼ਾਹ ਜੀ ਨਾ ਉਹਨੂੰ ਸਿੱਟਦੇ ਆ। ਜੇ ਜੇ ਉਹ ਐਮਪੀ ਬਣ ਗਿਆ ਤੇ ਸਾਡੇ ਵਰਗੇ ਉਰੇ ਐਮਪੀ ਨਾ ਬਣੇ ਤੇ ਫਿਰ ਤੁਸੀਂ ਆਪ ਅੰਦਾਜ਼ਾ ਲਾ ਲਿਓ ਕੀ ਹੋਊਗਾ। ਇਹ ਸੀਰੀਅਸ ਗੱਲਾਂ ਐ, ਸੋਚਣ ਵਾਲੀਆਂ। ਇਹ ਨਹੀਂ ਗੱਲ ਫਲਾਨਾ ਵੀ ਇਹਨੂੰ ਲੀਨੀਅੰਟ ਲੈ ਲਈਏ ਜੀ, ਆਹ ਕਾਂਗਰਸ ਦਾ ਵੜਿੰਗ ਖੜਾ ਜੀ, ਇਹਨੂੰ ਚਾਦੀ ਚਾਰ ਵੋਟਾਂ ਪਾ ਦਈਏ, ਚਾਰ ਪੱਪੀ ਨੂੰ ਪਾ ਦਈਏ, ਚਲੋ ਜੀ ਮੂੰਹ ਮਿਲਾ ਜਾਏ, ਖੁਸ਼ ਰੱਖ ਲਈਏ। ਇਹ ਨਹੀਂ ਚੱਲਣਾ ਇਸ ਵਾਰ। ਅਗਲੇ ਪੰਜ ਸਾਲ ਇਹ ਪੰਜਾਬ ਦਾ ਫੈਸਲਾ ਹੈ ਵੀ ਤੁਸੀਂ ਪੰਜਾਬ 'ਚ ਰਹਿਣਾ ਚਾਹੁੰਦੇ ਹੋ ਤਾਂ ਮੋਦੀ ਨੂੰ ਪਾ ਲਿਓ, ਜੇ ਨਹੀਂ ਚਾਹੁੰਦੇ ਪਾਉਂਦੇ ਤਾਂ ਅੰਮ੍ਰਿਤਪਾਲ ਵਰਗੇ ਨੇ ਪੰਜਾਬ 'ਚੋਂ ਆਪਾਂ ਨੂੰ ਰਹਿਣ ਨਹੀਂ ਦੇਣਾ। ਜਿਹੜੇ ਆਪਾਂ ਅਮਨ ਪਸੰਦ ਲੋਕ ਆ, ਜਿਹੜੇ ਆਪਾਂ ਭਾਈਚਾਰੇ ਦੀ ਗੱਲ ਕਰਦੇ ਹਾਂ, ਹੁਣ ਤਾਂ ਸਿੱਧੀ ਗੱਲ ਆ ਗਈ ਉਸ ਤੇ। ਡਿਵੈਲਪਮੈਂਟ ਦੀਆਂ ਗੱਲਾਂ ਉਹ ਕੰਮ ਉਹ ਹੈਗੇ ਹੀ ਹੈਗੇ ਆ, ਉਹ ਸਰਕਾਰਾਂ ਨੇ ਕਰਨੇ ਆ, ਮੋਦੀ ਸਾਹਿਬ ਦੀ ਗਰੰਟੀ ਆ ਇਹ। ਪਰ ਜਿਹੜਾ ਨਵਾਂ ਕੰਮ ਹੋ ਗਿਆ, ਮੈਨੂੰ ਲੱਗਦਾ ਸੀ ਮਹਿੰਦਰ ਜੀ ਵੀ ਉਹਦੇ ਕਾਗਜ਼ ਸ਼ਾਇਦ ਕਿਉਂਕਿ ਜੇਲ੍ਹ 'ਚ ਬੈਠਾ ਨਹੀਂ ਰਿਜੈਕਟ ਹੋਣ ਰਿਜੈਕਟ ਹੋਣਗੇ, ਪਰ ਉਹਦੇ ਕਾਗਜ਼ ਵੀ ਪਾਸ ਹੋ ਗਏ ਤੇ ਅੱਜ ਉਹ ਦੇਖੋ ਉਹਦੀ ਕਿਸ ਤਰੀਕੇ ਨਾਲ, ਉਹ ਇਲਾਕਾ ਹੀ ਐਸਾ ਹੈ, ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ। ਇਹ ਬੜੀ ਸੀਰੀਅਸ ਫਿਕਰ ਵਾਲੀ, ਚਿੰਤਾ ਵਾਲੀ ਗੱਲ ਹੋ ਗਈ ਵੀ ਜਿਹੜੇ ਕੰਮ ਆਪਾਂ ਕਰ ਰਹੇ ਹਾਂ ਹੋਰਾਂ ਦੇ ਕੰਮ ਇਹੀ ਰੱਖ ਲਈਏ, ਬਚਾ ਲਈਏ। ਤੇ ਦੁਬਾਰਾ ਸਿਮਰਨਜੀਤ ਮਾਨ ਵਾਂਗੂ ਜੋ ਇੱਕ ਲਹਿਰ ਚੱਲੀ ਸੀ, ਅੱਜ ਉਸੇ ਤਰੀਕੇ ਨਾਲ ਉਹਨਾਂ ਦੇ ਕੈਂਡੀਡੇਟ ਖੜੇ ਨੇ ਹਰ ਜਗ੍ਹਾ। ਸਾਡੇ ਵੀ ਖੜਾ ਇੱਥੇ ਕਮਲਜੀਤ ਬਰਾੜ, ਦੇਖਿਓ ਤੁਸੀਂ, ਉਹ ਵੀ ਉਹ ਹਰ ਸੀਟ ਤੇ ਇੱਕ ਇੱਕ ਕੈਂਡੀਡੇਟ ਉਹਨਾਂ ਦਾ ਖੜਾ ਹੈ। ਇਹ ਗੰਭੀਰਤਾ ਨਾਲ ਇਹ ਗੱਲਾਂ ਸੋਚਣ ਵਾਲੀਆਂ ਨੇ। ਇੱਥੇ ਗੱਲ ਕਾਂਗਰਸ ਦੀ ਨਹੀਂ ਗੀ, ਇੱਥੇ ਗੱਲ ਆਮ ਆਦਮੀ ਦੀ ਨਹੀਂ ਗੀ ਵੀ ਹਜ਼ਾਰ ਰੁਪਈਆ ਦੇ ਦਾਂਗੇ ਜੀ, ਘਰ ਘਰ ਨੌਕਰੀ ਦੇ ਦਾਂਗੇ। ਇੱਥੇ ਅੱਗੇ ਸਾਡੇ ਬੱਚੇ ਕਿਵੇਂ ਰਹਿਣਗੇ ਜੇ ਇਹ ਲੜਾਈ ਦੁਬਾਰਾ ਪੰਜਾਬ ਸ਼ੁਰੂ ਹੋ ਗਈ। ਪਹਿਲਾਂ ਹੀ ਜਿਹੜੇ ਕਿਸਾਨਾਂ ਦੇ ਨਾਂ ਤੇ ਅੱਜ ਬਾਰਡਰ ਬੰਦ ਕੀਤੇ ਪਏ ਆ, ਪਹਿਲਾਂ ਹੀ ਕਿਸਾਨਾਂ ਦੇ ਨਾਂ ਤੇ ਸਾਰਾ ਟ੍ਰੇਨਾਂ ਘੁੰਮ ਘੁੰਮ ਆਉਂਦੀਆਂ, ਜੀਟੀ ਰੋਡ ਬੰਦ ਪਏ ਆ। ਇਹ ਬਹੁਤ ਸੀਰੀਅਸ ਗੱਲ ਆ ਜਿਹੜੀ ਤੁਹਾਨੂੰ ਸੋਚਣੀ ਪਊਗੀ ਪਰਿਵਾਰਾਂ 'ਚ। ਆਪਾਂ ਇਹ ਗੱਲਾਂ ਸੋਚਦੇ ਨਹੀਂ। ਐਸੇ ਲੋਕ ਇਕੱਠੇ ਹੋ ਰਹੇ ਨੇ ਜਿਨ੍ਹਾਂ ਨੇ ਕਦੇ ਮਤਲਬ ਕਰਪਸ਼ਨ ਨਾਲ ਡੁੱਬੇ ਪਏ। ਇਹ ਵੜਿੰਗ ਸਾਹਿਬ ਵਰਗੇ ਡੋਡੀਆਂ ਖਾ ਗਏ, ਕੇਸ ਕੀਤੇ ਆ। ਮੈਂ ਕੱਲ ਉਹਦੀ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ, ਤੁਸੀਂ ਦੇਖੋਗੇ ਵੀ ਕੀ ਕੀ ਕੁਛ ਹੋਊਗਾ।
ਦੂਜੇ ਪਾਸੇ ਬੇਵਕੂਫ ਬਣਾ ਕੇ ਕੇਜਰੀਵਾਲ ਨੂੰ ਇੰਨਾ ਨਹੀਂ, ਮੈਂ ਮੈਂ ਇੰਨਾ ਨਹੀਂ ਸੋਚਿਆ ਸੀ ਵੀ ਕੇਜਰੀਵਾਲ ਇਹ ਆਮ ਆਦਮੀ ਇੰਨੀ ਮਾੜੀ ਹੋ। ਚਾਰ ਦਿਨ ਪਹਿਲਾਂ ਇੱਕ ਐਮਪੀ ਸਵਾਤੀ ਮਾਲੀਵਾਲ, ਜਿਹੜੀ ਉਹਨਾਂ ਦੀ ਰਾਜ ਸਭਾ ਦੀ ਐਮਪੀ ਹੈ, ਯਾਰ ਤੁਸੀਂ ਉਹਨੂੰ ਸੀਐਮ ਹਾਊਸ ਕੁੱਟ ਰਹੇ ਹੋ। ਬਾਕੀ ਚੀਜ਼ਾਂ ਤਾਂ ਦੇਖੀਆਂ ਸੀ ਵੀ ਕਿਸ ਦੇ ਕੇਸ ਚੱਲ ਰਹੇ ਆ ਕੋਈ ਕਰਪਸ਼ਨ ਦੇ, ਆਹ ਤਾਂ ਪਹਿਲੀ ਵਾਰ ਦੇਖਿਆ ਵੀ ਉਹਨੂੰ ਸੀਐਮ ਹਾਊਸ 'ਚ ਬੁਲਾ ਕੇ ਉਹਨੂੰ ਕੁੱਟਿਆ ਜਾ ਰਿਹਾ, ਉਹ ਵੀ ਇੱਕ ਐਮਪੀ ਨੂੰ, ਲੇਡੀਜ਼ ਨੂੰ। ਫਿਰ ਕਰਦੇ ਆ ਨਾਰੀ ਸ਼ਕਤੀ ਦੀ ਗੱਲ, ਫਿਰ ਕਰਦੇ ਆ ਵੂਮਨ ਐਮਪਾਵਰਮੈਂਟ ਦੀ ਗੱਲ। ਕਿੱਥੇ ਖੜੇ ਆ ਆਪਾਂ? ਇਸ ਕਰਕੇ ਹਰ ਜਗ੍ਹਾ ਜਿੱਥੇ ਵੀ ਆ ਦਸ ਦਿਨ ਨੇ ਆਪਣੇ ਕੋਲ, ਕੱਲੇ ਕੱਲੇ ਨੂੰ ਇਹ ਵੋਟ ਆਪਣੀ ਆਪਣੀ ਜ਼ਿੰਮੇਵਾਰੀ, ਜਿਵੇਂ ਅੰਕਲ ਨੇ ਕਿਹਾ ਵੀ ਜ਼ਿੰਮੇਵਾਰੀ ਅੱਜ ਟੀਚਾ ਬਣਾ ਲਓ ਵੀ ਮੈਂ ਪੰਜ ਪਵਾਉਣੀ ਆ, ਜਿਵੇਂ ਮਰਜ਼ੀ ਪਵਾਵਾਂ, ਮੈਂ ਦਸ ਪਵਾਉਣੀ ਆ, ਮੈਂ ਉਦਣ ਕੱਲੇ ਕੱਲੇ ਮੈਂ ਆਪਣੀ ਕਾਰ ਦੇਣੀ ਆ ਵੀ ਇਹਦੇ ਲਈ ਚੱਕਰ ਲਾਓ ਵੋਟਾਂ ਪਾਉਣ ਨੂੰ, ਪੰਜ ਲੱਗਣ ਦਸ ਲੱਗਣ, ਮੈਂ ਆਪ ਪੈਟਰੋਲ ਪਾਉਂਗਾ। ਆਪਣੀ ਆਪਣੀ ਕਾਰ ਡਰਾਈਵਰ ਦੇ ਕੇ ਕਿਸੇ ਹੋਰ ਇਲਾਕੇ ਜਿੱਥੇ ਵੀ ਲੋੜ ਆ ਬੀਜੇਪੀ ਨੂੰ, ਆਪਣੀ ਆਪਣੀ ਕਾਰ ਡਰਾਈਵਰ ਉੱਥੇ ਭੇਜੋ, ਕਿਉਂਕਿ ਇੱਥੇ ਆਪਣੇ ਕੋਲ ਕਾਰਾਂ ਐ, ਦੋ ਦੋ ਕਾਰਾਂ ਨੇ, ਸਕੂਟਰ, ਮੋਟਰਸਾਈਕਲ। ਨਹੀਂ ਕਰ ਸਕਦੇ ਯੋਗਦਾਨ ਪਾਓ ਕਿਸੇ ਵੀ ਬੂਥ ਤੇ ਵੀ ਅਸੀਂ ਆ ਥ੍ਰੀ ਵੀਲਰ ਕਰਕੇ ਦੇਵਾਂਗੇ।